ਹੋ ਚੱਲੂ doli wali car ਨਾ ਜੀ ਵੈਗਨਾਂ ਦੀ ਡਾਰ, ਫੁੱਲ ਮਾਫੀਆ ਸਟਾਈਲ ਹੋਣਾ ਵਿਆਹ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇ। ਮੇਰਾ ਭਰਾ ਵੀਡੀਓ ਬਲੌਗ ਦੇਖਣ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਆ ਕਰੋ ਯਾਰ, ਤੁਸੀਂ ਹਰੇਕ ਵਾਰੀ ਭੁੱਲ ਜਾਂਦੇ, ਮੈਂ ਹਰੇਕ ਵਾਰ ਕਹਿੰਦਾ ਰਹਿ ਜਾਂਦਾ ਨਾ, ਤੇ ਉਹਨਾਂ ਆਪਣਾ ਪਿਆਰ ਵੱਧਦਾ ਹੈ ਯਾਰ। ਤੇ ਕਮੈਂਟ ਕਮੁੰਟ ਵੀ ਛੱਡ ਦਿਆ ਕਰੋ। ਤੇ ਬਾਕੀ ਅੱਜ ਹੈਗਾ ਤੀਜਾ ਦਿਨ, ਅੱਜ ਤੀਜੇ ਦਿਨ ਚੱਲੇ ਆ ਫਿਰ ਪਿੰਡ ਪਨਿਆਲੀ ਨੂੰ। ਰਾਤ ਨੂੰ ਪਾ ਜਾਂਦੇ ਬਾਰਾਂ ਇੱਕ ਵਜੇ, ਸਵੇਰ ਨੂੰ ਚੱਲ ਜਾਂਦੇ ਆ। ਅੱਜ ਰਖਾਇਆ ਵਾ ਪਾਠ ਰਖਾਇਆ ਵਾ ਸੁਖਮਨੀ ਸਾਹਿਬ ਦਾ, ਤੇ ਟਾਈਮ ਸਾਢੇ ਬਾਰਾਂ ਹੋ ਗਿਆ ਤੇ ਸਾਢੇ ਕੁ ਨੌ ਦਾ ਸਾਨੂੰ ਸੱਦਾ ਸੀਗਾ, ਤੇ ਟਾਈਮ ਤੇ ਬਹੁਤ ਪਾਉਂਦਾ ਆਪਾਂ। ਤੇ ਬਾਕੀ ਜਾਗੋ ਜੁਗੋ ਲੈਣੀ ਸੀ ਯਾਰ, ਗੱਡੀ ਦੇ ਫੁੱਲ ਲੈਣੇ ਸੀਗੇ, ਫੁੱਲ ਲਵਾਉਣੇ ਸੀਗੇ, ਉਹ ਭਈਏ ਨੂੰ ਮਿਲਣਾ ਸੀ, ਗੱਡੀ ਵਾਸ਼ ਕਰਾਉਣੀ ਸੀਗੀ, ਕੰਮ ਬਹੁਤ ਆ ਯਾਰ, ਫਿਰ ਕਟਿੰਗ ਕੁਟਿੰਗ ਕਰਵਾਉਣੀ ਸੀ ਹਨਾ, ਤੇ ਇੱਦਾਂ ਦੇ ਦੋ ਚਾਰ ਕੰਮ ਕਰਕੇ ਲੇਟ ਹੋ ਗਏ ਆ। ਹੁਣ ਜਾਗੋ ਜੁਗੋ ਸਾਰਾ ਸਮਾਨ ਚੱਕ ਲਿਆ, ਆਪਣੇ ਗੱਡੀ ਦੇ ਫੁੱਲਾਂ ਦਾ ਅਰੇਂਜਮੈਂਟ ਵੀ ਕਰ ਲਿਆ, ਵਾਸ਼ ਕਰਾਤੀ ਗੱਡੀ, ਰਾਤ ਨੂੰ ਜਾ ਕੇ ਫੁੱਲ ਲਵਾਉਣੇ ਕਿਉਂਕਿ ਸਵੇਰ ਨੂੰ ਸਾਜਰੇ ਬਰਾਤ ਲੈ ਕੇ ਜਾਣਾ ਆ। ਤਾਂ ਕਰਕੇ ਕੰਮ ਕਾਰ ਯਾਰ ਇੱਦਾਂ ਹੀ ਬਸ ਨੱਠ ਭੱਜ, ਟਾਈਮ ਦਾ ਪਤਾ ਨਹੀਂ ਲੱਗਦਾ ਕਦ ਨਾ ਟਾਈਮ ਲੰਘੀ ਜਾਂਦਾ। ਬਾਈ ਦੇ ਫੋਨ ਆਈ ਜਾਂਦੇ, ਘੱਟੋ ਘੱਟ ਦਸ ਫੋਨ ਆਲੇ ਭੂਆ ਦੇ ਵਿੱਚ, ਗੁਰਮੁਖ ਸਿੰਘ ਦੇ, ਸਾਡੇ ਦੇ ਬਿਆੰਦਰ ਦੇ। ਮੈਂ ਕਿਹਾ ਪਹੁੰਚ ਕੇ ਦੋ ਮਿੰਟ ਚਾਰ ਮਿੰਟ, ਤੇ ਬਾਕੀ ਹੁਣ ਪਹੁੰਚਣ ਲੱਗੇ ਪਿੰਡ ਪਨਿਆਲੀ ਤੇ ਮਿਲਦੇ ਤੁਹਾਨੂੰ ਉੱਥੇ ਜਾ ਕੇ। ਤੇ ਆਹ ਜਾਗੋ ਲਿਆਂਦੀ ਬਾਬੇ, ਉਹ ਛੋਟੀਆਂ ਤਾਂ ਮਿਲਿਆ ਨਹੀਂ, ਬਾਈ ਕਹਿੰਦਾ ਛੋਟੀਆਂ ਲਿਆਈ, ਮੈਂ ਕਿਹਾ ਨਹੀਂ ਭਰਾਵਾ ਬੜੀਆਂ ਲੈ ਕੇ ਆਨੇ, ਵਿਆਹ ਯਾਰ ਇੱਕ ਵਾਰੀ ਹੁੰਦਾ ਤੇ ਵਧੀਆ ਵੀ ਲੱਗਦੀਆਂ, ਲਾਈਟਾਂ ਲੂਟਾਂ ਬੜੀਆਂ ਘੈਂਟ ਆ। ਦੋ ਡੰਡੇ ਆ, ਦੋ ਜਾਗੋਆਂ ਲਿਆਂਦੀਆਂ ਤੇ ਗੱਡੀ ਭਰੀ ਪਈ ਆ ਸਮਾਨ ਨਾਲ। ਆਪਣੇ ਕੱਪੜੇ ਜਿਹੜੇ ਵੀ ਵਿੱਚੇ ਸਿੱਟੇ ਉਹ ਦੋ ਦੋ ਤਿੰਨ ਤਿੰਨ ਵਰਦੀਆਂ, ਚੱਪਲਾਂ, ਬੂਟ, ਸੈਂਡਲ ਸਭ ਕੁਝ ਵਿੱਚੇ ਸਿੱਟੇ ਹੋਏ ਏਦਾਂ ਹੀ, ਕਿਉਂਕਿ ਆਹੀ ਤਾਂ ਫਾਇਦਾ ਫਿਰ ਉਹ ਵਾਲਾ ਇਸ਼ਕ ਹੀ ਆ, ਘਰ ਦਾ ਘਰ ਆ, ਗੱਡੀ ਦੀ ਗੱਡੀ ਆ, ਹੈ ਨਾ। ਏਦਾਂ ਸਮਾਨ ਸਿੱਟ ਕੇ ਲੈ ਜੀਦਾ ਇਹ 'ਚ ਆਪਾਂ ਨਾਲੇ। ਤੇ ਬਾਕੀ ਹੁਣ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਜਾਗੋ ਦੱਸਿਓ ਘੈਂਟ ਲੱਗਦੀ ਬਾਬਿਓ। ਤੇ ਬਾਕੀ ਰਾਤ ਨੂੰ ਜਦ ਜਗਮਗ ਜਗਮਗ ਹੋਣੀ ਨਾ, ਜਗਮਗ ਜਗਮਗ, ਫੇਰ ਇਸ਼ਕ ਜਗਾਉਂਗੇ, ਫੇਰ ਤੁਹਾਨੂੰ ਦਿਖਾਉਂਗੇ, ਫੇਰ ਦੱਸਿਓ ਕਿੱਦਾਂ ਦੀ ਆ। ਬਾਕੀ ਸਾਢੇ ਬਾਰਾਂ ਹੋ ਗਏ ਕਹਿੰਦੇ ਮੇਰੇ ਵੀਡੀਓ, ਸਾਢੇ ਬਾਰਾਂ ਹੈ, ਟਾਈਮ ਦੇ ਬਹੁਤ ਪਾਬੰਦ ਆਪਾਂ, ਪਤਾ ਪਤਾ ਨਹੀਂ ਯਾਰ ਕਿਉਂ ਲੇਟ ਹੋ ਜਾਂਦੇ, ਕਿਉਂ ਬਹੁਤ ਕੋਸ਼ਿਸ਼ ਕਰੀ ਦੀ ਵੀ ਸਾਜਰੇ ਚੱਲੀਏ, ਸਾਜਰੇ ਪਹੁੰਚ ਜਾਈਏ, ਪਰ ਪਤਾ ਨਹੀਂ ਫਿਰ ਵੀ ਯਾਰ ਲੇਟ ਹੋਏ ਜਾਂਦੇ ਆ ਨਾ। ਤੇ ਬਾਕੀ ਸਾਜਰੇ ਵੀ ਉੱਠਦੇ ਆ, ਪਤਾ ਨਹੀਂ ਕੀ ਚੱਕਰ, ਕੰਮ ਕਾਰ ਯਾਰ ਇੰਨੇ ਆ ਨਾ, ਸਾਰਾ ਕੁਝ ਕੰਮ ਕਾਰ ਕਰਕੇ ਫਿਰ ਆਉਣਾ ਪੈਂਦਾ। ਬਾਕੀ ਸ਼ੂ ਮੈਂ ਬਲੈਕ ਲਏ ਸੀਗੇ, ਵਾਈਟ ਅੱਜ ਪਾ ਕੇ ਆ ਗਿਆ, ਕੱਲ੍ਹ ਨੂੰ ਬਲੈਕ ਪਾਉਂਗਾ। ਤੇ ਬਲੈਕ ਸ਼ਰਟ ਤੇ ਆਹ ਪੈਂਟ ਪਾ ਲਈ ਅੱਜ, ਹੈ ਘੈਂਟ ਕੰਮ ਕਰ ਲਿਆ ਪੂਰਾ। ਤੇ ਬਾਕੀ ਸਿਰਾ ਮਾਹੌਲ ਹੈ, ਵਿਆਹ ਦੀ ਖੁਸ਼ੀ ਬਹੁਤ ਆ, ਨਜ਼ਾਰੇ ਲੱਗੇ ਪਏ, ਚਿੱਲ ਹੋਣ ਲੱਗਿਆ। ਕਾਠਣ ਮੋੜ ਆ ਗਿਆ, ਗੱਲਾਂ ਕਰਦਿਆਂ ਚ ਦੋ ਮਿੰਟਾਂ ਚ ਪਤਾ ਨੀ ਲੱਗੇ ਕਦ ਕਾਠਣ ਮੋੜ ਲੰਘ ਗਏ। ਤੇ ਇੱਕ ਬਾਈ ਮੇਰਾ ਭਰਾ ਪੁੱਛਦਾ ਸੀਗਾ ਆਪਣਾ ਜ਼ਿਲ੍ਹਾ ਕਿਹੜਾ ਆ, ਆਪਣਾ ਪਿੰਡ ਕਿਹੜਾ ਹੈ। ਬਾਈ ਆਪਣਾ ਪਿੰਡ ਰੁੜਕੀ, ਆਪਣਾ ਰੁੜਕੀ ਮੁਗਲਾਂ, ਤੇ ਆਪਣਾ ਰਹਿੰਦੇ ਸ਼ਹਿਰ 'ਚ ਪੰਦਰਾਂ ਵੀਹ ਸਾਲ ਤੋਂ, ਹੁਣ ਆਪਾਂ ਸ਼ਹਿਰੀ ਆ, ਮਤਲਬ ਬਲਾਚੌਰ, ਤੇ ਆਪਣੀ ਡਿਸਟ੍ਰਿਕਟ ਹੈਗੀ ਨਵਾਂ ਸ਼ਹਿਰ। ਤੇ ਬਾਕੀ ਸਿਰਾ ਮਾਹੌਲ ਆ ਬਾਬਿਓ, ਇੱਦਾਂ ਕਮੈਂਟ ਕਰੀ ਜਾਓ, ਆਪਣੇ ਭਰਾ ਨੂੰ ਸਪੋਰਟ ਕਰੀ ਜਾਓ, ਮਿਹਨਤ ਆਪਾਂ ਕਰਨੀ ਤੇ ਸਪੋਰਟ ਤੁਸੀਂ ਕਰਨੀ, ਘੈਂਟ ਘੈਂਟ ਬਲੌਗ ਪਾਈ ਜਾਣੇ ਆਪਾਂ। ਸੀਗਾ ਟੋਲ ਪਲਾਜ਼ੇ ਦੇ ਇੱਥੋਂ ਹਰੇਕ ਵਾਰ ਲੋਕਲ ਕਰਕੇ ਲੰਘੀਦਾ, ਕਿਉਂਕਿ ਲੋਕਲ ਰਾਤੀ ਨਾਲ ਟੋਲ ਕੱਟਦਾ, ਮੈਂ ਫਾਸਟੈਗ ਖੋਲ ਕੇ ਰੱਖਿਆ, ਹੈਂ ਕੀਤਾ ਤਾਂ ਵੀ ਕੱਟਦਾ, ਪਤਾ ਨਹੀਂ ਕਿੱਦਾਂ ਕੱਟਦਾ ਯਾਰ।
ਤੇ ਬਾਕੀ ਅੱਜ ਨਹੀਂ ਅੱਜ ਨਹੀਂ ਘਟਾਣਾ, ਅੱਜ ਕਹਿਣਾ ਲੋਕਲ ਹੀ ਆ ਬਾਈ। ਤੇ ਬਾਕੀ ਬੱਛੂਆਂ ਬਾਬੇ ਜਗਤ ਰਾਮ ਦਾ, ਬਾਬੇ ਬਬਲੀ ਦਾ ਲੰਗਰ ਹਰ ਟਾਈਮ ਸੇਵਾ ਇਦਾਂ ਚੱਲਦੀ ਹੈ। ਦੇਖ ਲਓ ਬਾਬੇ, ਇਹ ਆ ਖਾਲਸਾ ਰਾਜ ਹੈ ਆਪਣਾ ਪੰਜਾਬ, ਪੰਜਾਂ ਦਰਿਆਵਾਂ ਦਾ ਪੰਜਾਬ, ਪੰਜਾਬ ਨਾਲ ਦੀ ਰੀਸ ਨਹੀਂ ਹੈਗੀ। ਚੌਵੀ ਘੰਟੇ ਲੰਗਰ ਚੱਲਦਾ ਇੱਥੇ ਬੱਛੂਆਂ ਟੋਲ ਪਲਾਜ਼ੇ ਤੇ ਪਨਿਆਲੀ। ਲੈ ਵੇ ਮਿੱਤਰਾ, ਪਹੁੰਚ ਗਏ ਪਿੰਡ ਪਨਿਆਲੀ, ਗੱਡੀਆਂ ਲੱਗੀਆਂ, ਜਾਮ ਲੱਗਿਆ ਪਿਆ ਅੱਜ, ਗੱਡੀ ਪਤਾ ਨਹੀਂ ਕਿੱਥੇ ਲਾਉਂਗੇ। ਬਿਆੰਦਰ ਦੇ ਘਰ ਪਹੁੰਚ ਗਏ। ਲੈ ਵੇ ਮਿੱਤਰਾ, ਪਕੌੜੇ ਖਾ ਲਓ, ਆਜੋ, ਪਕੌੜੇ ਚੱਲਦੇ ਆ। ਆਪਾਂ ਲੇਟ ਹੋ ਗਏ, ਰੋਟੀ ਦਾ ਟਾਈਮ ਹੋ ਗਿਆ ਵੈਸੇ ਹੈ। ਮੈਂ ਲੇਟ ਹੋ ਗਿਆ, ਆਪਾਂ ਰੋਟੀ ਦਾ ਟਾਈਮ ਹੋ ਗਿਆ। ਪਕੌੜਾ ਚੱਲ ਰਿਹਾ ਬਾਬੇ, ਪਕੌੜਾ। ਗੱਲਬਾਤ ਜੱਸ ਹੋਈ ਪਈ ਪੂਰੀ। ਪੀਏ ਚਾਹ, ਸਾਡੀ ਤਾਂ ਇੱਕੋ ਜਿਹੀ ਫੇਵਰਟ ਹੈ ਚਾਹ। ਕਹਿੰਦੇ ਕਰਲਾਂਦਰੀਆਂ ਦੀ ਹੱਡੀ ਹੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ। ਚਾਹ ਪੀਣੀ ਹੁੰਦੀ ਆਪਾਂ ਪੰਜ ਸੱਤ ਵਾਰ ਦਿਹਾੜੀ 'ਚ, ਦਸ ਵਾਰ। ਲੈ ਵੇ ਮਿੱਤਰਾ, ਪਹੁੰਚ ਗਏ ਪਿੰਡ ਪਨਿਆਲੀ ਹੈ। ਆਪਣਾ ਹਰਕੀਰਤ ਬਾਈ ਆ ਗਿਆ, ਨਾਲ ਆਪਣਾ ਮਨਦੀਪ ਬਾਈ ਹੈ। ਸਾਈਡ ਤੇ ਨੂੰ ਆ ਗਏ ਆਪਾਂ, ਛਕ ਲਏ ਪਕੌੜੇ ਪਕੌੜੇ, ਪਰ ਧੁੱਪ 'ਚ ਯਾਰ ਪਕੌੜੇ ਵੀ ਨਹੀਂ ਖਾਂਦੇ, ਘਬਰਾਹਟ ਹੋਈ ਜਾਂਦੀ ਨਾ। ਗਰਮੀਆਂ ਬਸ ਇੱਦਾਂ ਹੀ ਆ ਸਿਸਟਮ। ਤੇ ਹੁਣ ਕਰਨ ਲੱਗੇ ਹਾਂ ਗੱਲਾਂ ਬਾਤਾਂ, ਸਾਈਡ ਤੇ ਨੂੰ ਆ ਗਏ ਤਿੰਨੇ। ਇਹ ਆਪਣਾ ਹਰਕੀਰਤ ਹਰਕੀਰਤ ਸੈਣੀ। ਤੇ ਬਾਕੀ ਲਾਣੇ ਆ ਰੌਣਕ ਮੇਲਾ, ਦੇਖਦੇ ਉੱਧਰ ਉੱਧਰ ਬੁੜੀਆਂ ਬੜੀਆਂ ਬਹੁਤ ਸੀ, ਤਾਂ ਕਰਕੇ ਚੰਗਾ ਜਿਹਾ ਸੰਗ ਜਿਹੀ ਲੱਗਦੀ ਸੀ। ਆਪਾਂ ਸਾਈਡ ਤੇ ਨੂੰ ਆ ਕੇ ਗੱਲਾਂ ਬਾਤਾਂ ਕਰਨ ਲੱਗੇ, ਹੁਣ ਦੇਖਦੇ ਆ, ਚੱਲਦੇ ਆ ਰੋਕੇ ਉੱਧਰ ਨੂੰ। ਲੈ ਤਾਂ ਬਈ ਸਾਡੇ ਹਰਕਿਰਤ ਬਾਈ ਨੇ ਗੋਗਲਸ ਮੰਗਾਈਆਂ, ਐਨਕਾਂ ਹੈ, ਐਨਕਾਂ ਮੰਗਾਈਆਂ। ਮੁੰਡਾ ਐਨਕਾਂ ਦਾ ਬਹੁਤ ਸ਼ੌਂਕੀ ਸ਼ੁਰੂ ਤੋਂ ਯਾਰ ਇਹ। ਡੇ ਨਾਈਟ, ਕਿਆ ਬਾਤ ਹੈ। ਕਿਹੜੀ ਸਾਈਟ ਤੇ ਮੰਗਾਈਆਂ? ਫਲਿੱਪਕਾਰਟ ਤੋਂ?
ਲੈਂਸ ਕਾਰਟ ਤੋਂ।
ਲੈਂਸ ਕਾਰਟ ਤੋਂ ਹੈ। ਕਿਆ ਬਾਤ ਹੈ। ਕਿਹੜੀ ਕੰਪਨੀ ਅੱਬੇ ਹੋਏ?
ਵੀ ਐਂਡ ਕਿਹੜੀ ਸਾਲੀ ਇਹ ਆਹ ਲਿਖਿਆ ਉਹਦਾ ਵੈਂਟਸ ਕੇਸ, ਆ ਲਿਖਿਆ ਵੈਂਟ ਕੇਸ।
ਬੈਂਟਸ ਕੇਸ ਹੈ ਬਾਬੇ। ਅੰਗਰੇਜ਼ੀ ਥੋੜੇ ਹੱਥ ਟੈਟ ਆ, ਕਿਉਂਕਿ ਅਸੀਂ ਨਾ ਬਾਰ੍ਹਵੀਂ ਚ ਮੈਥ ਦੀ ਰਿਕੁਆਇਰਮੈਂਟ ਆ ਗਈ ਸੀ, ਤਾਂ ਕਰਕੇ ਸਮਝ ਲਓ ਮੇਰਾ ਭਰਾ, ਆਹੀ ਹੈ ਜਿਹੜੀ ਹੈਗੀ ਆ।
ਆਹ ਲਿਖਿਆ ਵਾ ਨੌ।
ਤੇ ਆਈ ਕਿੰਨੇ ਦੀ ਇਹ?
ਇਹ ਸੱਤਰ ਪਰਸੈਂਟ ਆਫ ਸੀਗਾ, ਹਜ਼ਾਰ ਰੁਪਏ ਦੀ ਆਈ ਇਹ।
ਹਜ਼ਾਰ ਰੁਪਏ ਦੀ ਆਈ ਆ, ਸਹੀ ਆ। ਹੁਣ ਲਾ ਕੇ ਦਿਖਾਓ ਇਹਨੂੰ ਮਾੜੇ ਜਿਹੇ ਭਰਾਵਾਂ ਨੂੰ, ਕਿੱਦਾਂ ਦੀ ਲੱਗਦੀ ਗੱਲਬਾਤ। ਓਏ ਹੋਏ ਹੋਏ ਹੋਏ, ਮੈਂ ਕਿਹਾ ਤਬਾਹੀ ਆ ਮੇਰੇ ਵੀਰੋ, ਤਬਾਹੀ, ਸਿਰਾ।
ਓਕੇ ਆ, ਤਬਾਹੀ ਹੈ ਸਿਰਾ।
ਡੇ ਨਾਈਟ ਹੈ, ਰਾਤ ਨੂੰ ਦਿਨ ਦਿਖੂਗਾ, ਦਿਨ ਨੂੰ ਹਨੇਰਾ ਦਿਖੂਗਾ।
ਹਾਂ, ਹਨੇਰਾ ਦੇਖੂਗਾ। ਹਾਂ, ਉਹ ਐਨਕਾਂ ਆ ਐਦਾਂ ਲੱਗਦੇ ਜਿੱਦਾਂ ਐਨ ਨਿਗਾਹ ਵਾਲੀਆਂ ਹੁੰਦੀਆਂ।
ਉਹ ਐਨਕ ਹੈ ਸਿਰਾ
ਆਹ ਇਹ ਵੀਰ ਜੀ, ਇਹ ਵੀਹ ਰੁਪਏ ਦੀਆਂ ਐਨਕਾਂ, ਇਹ ਵੇਖੋ, ਇਹ ਤੁਸੀਂ ਲਾ ਕੇ ਵੇਖਿਓ, ਇਹ ਤੁਹਾਨੂੰ ਐਨ ਬੰਦਾ ਸਾਫ਼ ਵਿਖੇਗਾ।
ਸਿਰਾ।
ਦੇਖੋ, ਐਨ ਵਧੀਆ ਲੱਗਦੀਆਂ ਨੇ ਇਹ।
ਓਏ ਹੋਏ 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 ਹੋਏ, ਆਹ ਤਾਂ ਡਾਕਟਰ ਹੀ ਲੱਗਦਾ ਸੱਚੀ।
ਹਾਂ, ਇਹ ਤਾਂ ਹੀ ਵੀਰ ਜੀ ਆਪਾਂ ਇਹ ਤਾਂ ਹੀ ਨਾ ਹੁਣ ਇਹ ਲਿਫਾਫੇ 'ਚ ਪਾ ਕੇ ਰੱਖ ਛੱਡਣੀਆਂ ਇਹ। ਇਹ 'ਚ ਡੰਗਰ ਡਾਕਟਰ ਲੱਗਦਾ ਸੀ ਮੈਂ।
ਨਹੀਂ, ਵਧੀਆ ਘੈਂਟ ਆ। ਪੈਕਿੰਗ ਬੜੀ ਸੋਹਣੀ ਯਾਰ, ਆਹ ਨਾ ਪੈਕਿੰਗ ਬੜੀ ਜ਼ਬਰਦਸਤ ਕੀਤੀ ਤੁਸੀਂ ਯਾਰ, ਸਿਰਾ ਮਾਹੌਲ ਆ। ਉਹ ਮਾਨ ਸਾਹਿਬ ਲਾਈਏ ਫੋਨ ਮਾਨ ਸਾਹਿਬ। ਲੈ ਬਈ ਡੀਜੇ ਆ ਗਿਆ ਹੈ, ਕੰਮ ਡੀਜੇ ਡੀਜੇ ਹੋਇਆ ਪਿਆ। ਸਾਢੇ ਚਾਰ ਹੋ ਗਏ, ਲੰਬਾ ਡੀਜੇ ਆ ਗਿਆ। ਕਹਿੰਦੇ ਰਾਤ ਨੂੰ ਰੌਣ ਕਿਹੜਾ ਹੈ ਲੂੰਬੜ ਡੀਜੇ ਕਿਹੜਾ ਹੋਇਆ ਬਾਈ?
ਉਹ ਲੂੰਬੜ ਨਹੀਂ,
ਯਾਰ ਲੰਬੜ ਨੂੰ ਲੂੰਬੜੇ ਕਹੀ ਜਾਂਦਾ ਯਾਰ।
ਉਹ ਹੈਗਾ ਲੂੰਬੜ ਦੀ।
ਮੈਂ ਕਿਹਾ ਪਤਾ ਨੀ ਕਿਆ ਕਰੀ ਜਾਂਦਾ ਇਹ।
ਲੂੰਬੜ ਡੀਜੇ, ਡੀਜੇ ਲੂੰਬੜ ਆ।
ਆਹੋ, ਡੀਜੇ ਲੂੰਬੜ ਆ ਗਿਆ ਮੇਰੇ ਵੀਡੀਓ। ਰੌਣਕਾਂ ਪੂਰੀਆਂ ਲੱਗਣਗੀਆਂ ਰਾਤ ਨੂੰ, ਕਹਿੰਦੇ ਭੰਗੜੇ ਪੈਣਗੇ ਹੈ, ਧਮਾਲਾਂ ਪੈਣਗੀਆਂ, ਕਹਿੰਦੇ ਧਮਾਲਾਂ ਹੈ। ਪ੍ਰਸ਼ਾਦਾ ਆਪਾਂ ਛਕਿਆ ਨਹੀਂ ਕਿਉਂਕਿ ਯਾਰ ਪਕੌੜਿਆਂ ਨੇ ਨਾ ਐਨ ਢਿੱਡ ਫੁੱਲ ਕਰਤਾ, ਹਾਫਰ ਹੀ ਚੜਾਤੀ।
ਇਹਦਾ ਕੋਕ ਨੇ ਸੈੱਟ ਕਰ ਦੇ ਮਾੜੇ।
ਕੋਕ ਨੇ ਸੈੱਟ ਕਰਤੇ ਨਾ, ਹਾਫਰ ਹੀ ਚੜ ਗਈ। ਤਲੀਆਂ ਚੀਜ਼ਾਂ ਨਾ ਯਾਰ ਗਰਮੀਆਂ ਨੂੰ ਸੈੱਟ ਨਹੀਂ ਬੈਠਦੀਆਂ। ਮੈਂ ਤਾਂ ਮੈਂ ਤਾਂ ਸਾਲ ਛੇ ਮਹੀਨੇ ਹੋ ਗਏ ਬਾਬੇ ਮੈਂ ਤਲੀਆਂ ਚੀਜ਼ਾਂ ਛੱਡੀਆਂ ਹੋਈਆਂ, ਖਾਂਦਾ ਨਹੀਂ ਬਿਲਕੁਲ।
ਸਾਲਾ ਸਾਫ਼ ਕਰ ਲਿਆ ਕਰੋ, ਦੁੱਧ ਦੀ ਬੇਲਾਂ ਵੀ ਮਰੀ ਹੋ ਆ, ਵਿਆਹ ਨੂੰ ਸਾਫ਼ ਕਰ ਲਿਆ ਕਰੋ ਸਾਲੇ।
ਜਿੰਨਾ ਪਰਹੇਜ਼ ਕਰਾਂਗੇ ਉਨਾ ਵਧੀਆ। ਬਾਕੀ ਹੁਣ ਡੀਜੇ ਲੱਗਣ ਲੱਗਿਆ, ਸਾਢੇ ਕੁ ਚਾਰ ਹੋ ਗਏ ਆ, ਚਾਹ ਦਾ ਟਾਈਮ ਹੋਇਆ, ਚਾਹ ਚੂਹ ਪੀ ਕੇ ਲਾਣੇ ਆ ਰੌਣਕ ਮੇਲਾ। ਤੇ ਬਾਕੀ ਗੁਰਮੁਖ ਸਿੰਘ ਲੱਗੇ ਆ ਡਿਊਟੀ ਤੇ ਤੈਨਾਤ।
ਚਾਹ ਬਣਾਉਂਦੇ ਆ,
ਤੇ ਬਾਕੀ ਹੁਣ ਚਾਹ ਬਣਾਣੇ ਆ।
ਬਣਾਣੇ ਆ ਚਾਹ ਬਣਾਣੇ ਆ।
ਆਹ ਬੇਅੰਦਰ ਮੁੰਡਾ ਤੁਰਿਆ ਵਾ ਭਰਾ, ਬੇਅੰਦਰ ਮੁੰਡਾ।
Hi, how are you? Fine.
Fine fine. ਸਵਾ ਚਾਰ ਹੋ ਗਏ, ਪ੍ਰਸ਼ਾਦਾ ਪਾਣੀ ਚੱਲਦਾ ਹੈ, ਜਿਹਨੇ ਛਕਣਾ ਹੈ ਛਕ ਲਓ ਯਾਰ। ਆ ਸਾਡਾ ਹਲਵਾਈ ਬਾਈ ਆ, ਹਲਵਾਈ ਬਹੁਤ ਘੈਂਟ ਭਾਈ ਚੀਜ਼ਾਂ ਬਣਾਈਆਂ ਯਾਰ, ਹਰੇਕ ਚੀਜ਼ ਟੇਸਟੀ ਆ ਭਾਈ, ਹਰੇਕ ਚੀਜ਼
ਬੇਜਾਨ ਬੇਜਾਨ ਸੀ ਗਿਆ ਇਹ।
ਵਧੀਆ। ਗੱਲਬਾਤ ਯਾਰ ਬਾਈ ਹਲਵਾਈ ਨਾਲੇ ਉੱਦਾਂ ਵੀ ਸਾਫ ਸਫਾਈ ਪੂਰੀ। ਲੈ ਵੇ ਭਾਈ ਚਾਰ ਵਜੇ ਵਾਲੀ ਆ ਗਈ ਚਾਹ ਹੈ, ਕੰਮ ਚਾਹੋ ਚਾਈ ਹੋਇਆ ਪਿਆ ਹੈ।
ਗਲਾਸੇ ਭਰੇ ਵੇ।
ਆ ਸਾਡਾ ਡਮਰੂ ਆ Singer ਯਾਰ, ਜਿੱਥੇ ਮਰਜ਼ੀ ਦੇਖੋ ਸਿੰਗਰ ਪਹੁੰਚ ਜਾਂਦੇ ਯਾਰ।
I like it.
ਕੀ ਤੇ ਇੱਕ ਗੱਲ ਦੇਖੀ ਯਾਰ ਮੈਂ, ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ ਇੱਥੇ ਵਿਆਹ ਹੈ ਯਾਰ?
ਸਰ, ਇਹਨਾਂ ਦਾ ਨੈਟਵਰਕ ਬਹੁਤ ਵੱਡਾ ਆ, ਦੇ ਥਰੂ ਪਤਾ ਲੱਗ ਜਾਂਦਾ ਪਿਆ ਇੱਥੇ ਵਿਆਹ ਆ, ਇੱਥੇ ਭੋਗ ਆ, ਕੋਈ ਵੀ ਖੁਸ਼ੀਆਂ ਦਾ ਫੰਕਸ਼ਨ ਆ।
ਹਾਂ ਹਾਂ ਹਾਂ, ਓਕੇ,
ਉਸ ਕਰਕੇ ਇਹ ਉਹ ਜਗ੍ਹਾ ਤੇ ਪਹੁੰਚ ਜਾਂਦੇ ਆ।
ਸਹੀ ਗੱਲ ਹੈ ਬਈ।
ਨੈਟ ਨੈਟਵਰਕ ਬਹੁਤ ਸਟਰੋਂਗ ਹੁੰਦਾ ਉਹਨਾਂ ਦਾ।
ਬਾਕੀ ਹਾਂ ਬਹੁਤ ਸਟਰੋਂਗ ਹੈ ਯਾਰ ਨੈਟਵਰਕ ਇਹਨਾਂ ਦਾ, ਬਹੁਤ ਸਟਰੋਂਗ ਹੈ। ਜਿੱਥੇ ਦੇਖੋ ਬਾਬੇ ਉਹ ਢੋਲਕੀਆਂ ਛਾਣੇ ਲੈ ਕੇ ਪਹੁੰਚ ਜਾਂਦੇ ਬੰਦੇ। ਲੈ ਵੇ ਬਾਬੇ ਉਹ ਲੁੱਕ ਕਰ ਲਿਆ ਚੇਂਜ, ਕੁੜਤਾ ਪਾ ਲਿਆ ਕਾਲਾ ਹੈ। ਹੁਣ ਲਾਣੇ ਆ ਰੌਣਕ ਮੇਲਾ, ਨਾਲੇ ਡੀਜੇ ਨਾਲੇ ਜਾਗੋ ਦਾ ਪ੍ਰੋਗਰਾਮ ਆ। ਲੁੱਕ ਥੋੜੀ ਜਿਹੀ ਚੇਂਜ ਕਰ ਲਈ ਆ। ਤੇ ਬਾਕੀ ਹੁਣ ਆਹ ਮੁੰਡੇ ਤਿੰਨੇ ਤਿੰਨਾਂ ਨੇ ਮੈਚਿੰਗ ਕੀਤੀ। ਦੋ ਟਾਈ ਦੋ ਟਾਈ ਤੁਹਾਡੀ ਫੋਟੋ ਖਿੱਚਾਂ। ਮੁੰਡਿਆਂ ਨੇ ਪੂਰੀ ਮੈਚਿੰਗ ਕੀਤੀ ਹੋਵੇ, ਤਿੰਨਾਂ ਨੇ ਕੁੜਤੇ ਪਾਇਓ। ਦੱਸਿਓ ਕਿਹਦਾ ਕੁੜਤਾ ਘੈਂਟ ਲੱਗਿਆ, ਦੱਸਿਓ ਕਿਹਦਾ ਘੈਂਟ ਲੱਗਿਆ ਕੁੜਤਾ ਹੈ। ਤਿੰਨੇ ਸਿਰੇ ਆ ਸਾਡੇ ਮੁੰਡੇ ਤਿੰਨੇ ਹੀ। ਇਹ ਸਾਡੀਆਂ ਦੋਨੇ ਭੂਆ ਆ, ਆਹ ਛੋਟੀ ਭੂਆ, ਬੜੀ ਭੂਆ, ਆਹ ਆਹ ਛੋਟੀ ਭੂਆ, ਉਹ ਬੜੀ ਭੂਆ। ਲੈ ਵੇ ਬਾਬੇ ਉਹ ਰੌਣਕ ਮੇਲਾ ਲਾਇਆ ਪੂਰਾ, ਲੁੱਕ ਕਰ ਲਈ ਚੇਂਜ, ਕੁੜਤਾ ਪਜਾਮਾ ਪਾ ਲਿਆ, ਉਹ ਵੀ ਕਾਲਾ ਹੈ, ਡਾਕੂ ਵਾਲੀ ਫੀਲਿੰਗ ਹੈ, ਜੱਗੇ ਡਾਕੂ ਵਾਲੀ। ਹੁਣ ਬੜੇ ਭੂਆ ਦੇ ਘਰੇ ਆਇਆ ਵਾਂ ਤੇ ਕੱਪੜੇ ਕੁੱਪੜੇ ਚੇਂਜ ਕਰਕੇ ਹਟੇ ਆ, ਸਾਰੇ ਕੱਪੜੇ ਕੁੱਪੜੇ ਚੇਂਜ ਕਰਨ ਲੱਗੇ ਆ, ਤਾਂ ਬਾਅਦ ਚੋਂ ਕੱਢਣੀ ਆਪਾਂ ਜਾਗੋ ਤੇ ਉਹਦੇ ਬਾਅਦ ਚੋਂ ਲੱਗਣੇ ਆ ਡੀਜੇ, ਡੀਜੇ ਤੇ ਪੂਰਾ ਫੰਕਸ਼ਨ ਕਰਾਂਗੇ। ਤੇ ਮੌਸਮ ਬੜਾ ਘੈਂਟ ਆ ਯਾਰ। ਤੇ ਪਿੱਛੇ ਆਪਣਾ ਬ੍ਰਦਰ ਫੋਟੋਗ੍ਰਾਫੀ ਕਰਨ ਲੱਗਿਆ ਜੋਰਾਮਾਨ। ਲੈ ਵੇ ਬਾਬੇ ਉਹ ਰੌਣਕ ਮੇਲਾ ਲੱਗਿਆ ਪੂਰਾ, ਫੋਟੋਗ੍ਰਾਫੀ ਚੱਲਦੀ ਪਿੱਛੇ, ਘੱਟੋ ਘੱਟ ਸੌ ਡੇਢ ਸੌ ਫੋਟੋਆਂ ਖਿੱਚ ਲਈਆਂ ਆਪਾਂ। ਇਹ ਯਾਦਾਂ ਹੀ ਹੁੰਦੀਆਂ, ਇੱਕ ਨਾ ਫੰਕਸ਼ਨ ਆਪਣਾ ਵਿਆਹ ਆਇਆ ਸੀਗਾ, ਇੱਕ ਯਾਦਾਂ ਰਹਿ ਜਾਂਦੀਆਂ। ਤੇ ਫੋਟੋਗ੍ਰਾਫੀ ਪੂਰੀ ਚੱਲ ਰਹੀ ਆ ਪਿੱਛੇ ਨਾ। ਲੈ ਵੇ ਮਿੱਤਰਾ ਟੈਂਟ ਟੁੰਟ ਚੱਕਤਾ ਸਾਰਾ ਲਾਤਾ ਹੈ, ਇੱਕ ਦਿਨ ਚ ਇੱਕ ਦਿਨ ਚ ਲਾ ਕੇ ਸਾਰਾ ਕੁਝ ਪੱਟਤਾ। ਉਧਰ ਬਿਆੰਦਰ ਨਹਾ ਧੋ ਕੇ ਆ ਗਿਆ ਹੈ, ਚੇਂਜ ਕਰਕੇ ਬਿਆੰਦਰ ਸਾਡਾ ਆ ਗਿਆ। ਡੀਜੇ ਵਾਲਾ ਨੇ ਆਪਣੀ ਕਿਆ ਗੱਪਾਂ ਛੱਪਾਂ ਮਾਰਨ ਲੱਗਿਆ ਮੁੰਡਾ ਇਹ ਹੈ, ਸਾਡਾ ਬਿਆੰਦਰ ਮੁੰਡਾ ਹੈ। ਸਿਰਾ ਮਾਹੌਲ ਪੂਰਾ ਇਸ਼ਕੇ ਜਗਾਇਆ ਪਿਆ ਮੁੰਡੇ ਨੇ, ਬਿਆੰਦਰ ਨੇ ਇਸ਼ਕ ਹੈ। ਲੈ ਵੇ ਮਾਈਆਂ ਵਾਲੀ ਰਸਮ ਬਣਾਤੀ ਹੈ, ਬਹੁਤ ਰੀਝ ਨਾਲ ਬਣਾਈ ਆ ਘਰਦਿਆਂ ਨੇ। ਗੁਰਮੁਖ ਦੀਕਸ਼ਾ ਮਾਈਆਂ ਰਸਮ ਸਟਾਰਟ ਹੋ ਗਈ ਸਰ, ਬਹੁਤ ਰੀਝ ਨਾਲ ਬਣਾਈ ਆ ਘਰਦਿਆਂ ਨੇ। ਘੈਂਟ ਲੱਗੀ ਆ ਸਰ, ਕਿਆ ਰਿਵਿਊ ਆ? ਸਿਰਾ ਮਾਹੌਲ ਗੁਰਮੁਖ ਔਰ ਦੀਕਸ਼ਾ ਸਿਰਾ ਲੱਗਿਆ ਪਿਆ, ਗੱਲਬਾਤ ਹੈ, ਸਿਰਾ ਹੈ। ਬਾਕੀ ਉਧਰ ਲਾਈਵ ਵੀ ਚਲਾਇਆ ਵਾ ਆਪਾਂ। ਪਹਿਲਾਂ ਆਪਣੇ ਚੈਨਲ ਤੇ ਲਾਈਵ ਚਲਾਉਣ ਦੀ ਸਲਾਹ ਸੀ ਵੀ ਇੱਦਾਂ I D passport ਦੇ ਕੇ ਫਾਇਦਾ ਨਹੀਂ ਸੀਗਾ, ਗਾਣਿਆਂ ਤੇ ਕਾਪੀਰਾਈਟ ਕਲੇਮ ਆ ਜਾਣਾ ਸੀਗਾ, ਤਾਂ ਕਰਕੇ ਆਪਾਂ ਲਾਈਵ ਵਾਲਾ ਲਾਈਵ ਵਾਲਾ ਬੰਦਾ ਕਰਵਾ ਲਿਆ। ਇੱਧਰ ਗੁਰਮੁਖ ਸਿੰਘ ਔਰ ਦੀਕਸ਼ਾ ਭਾਬੀ ਸਾਡੀ ਹੈ, ਤੇ ਇੱਧਰ ਸਾਡਾ ਸਾਡਾ ਏਕਮ ਸਿੰਘ ਹੈ।
ਲਾਈਕ,
ਕਿਆ ਕਹਿ ਦੇ ਕਹਿ ਦੇ ਮਾੜੇ ਲਾਈਕ ਤੇ ਸ਼ੇਅਰ ਕਰ ਦਿਓ, ਕਹਿ ਦੇ।
share, comment
ਹਾਂ ਬਈ, ਹੁਣ ਏਕਮ ਦੀ ਗੱਲ ਮੰਨ ਲਿਓ, ਲਾਈਕ ਸ਼ੇਅਰ ਐਂਡ subscribe ਕਰ ਲਿਓ।
and subscribe.
ਠੀਕ ਹੈ, ਠੀਕ ਹੈ। ਲੈ ਬਈ ਲਾਈਟ ਚੱਲ ਪਈ ਆ, ਲਾਈਟ 'ਚ ਐਨ ਸਾਫ਼ ਆਉਂਦੀ ਭਾਈ ਗੱਲਬਾਤ ਹੈ ਨਾ, ਐਨ ਵਧੀਆ ਹੈ। ਉਹਨੇ ਹਨੇਰੇ ਹੋਏ ਗੱਲਬਾਤ ਬਣਨੀ ਨਹੀਂ ਸੀ, ਮੂਵੀ ਵਾਲੇ ਬਾਈ ਉਹਨਾਂ ਨੇ ਲਾਈਟ ਲੂਟ ਚਲਾਈ, ਉਹ ਐਨ ਵਧੀਆ, ਐਨ ਗੋਰੇ ਚਿੱਟੇ ਦੇਖਦੇ ਆਪਾਂ। ਉਹ ਵੈਸੇ ਹੈਗੇ ਗੋਰੇ, ਫਿਰ ਲਵਰੀ ਲਾਈ ਦੀ ਵੈਸੇ ਹੈਗੇ ਹੀ ਗੋਰੇ ਆ, ਏਦਾਂ ਦਾ ਕੋਈ ਚੱਕਰ ਨਹੀਂ ਹੈਗਾ। ਠੀਕ ਨਹੀਂ ਭਾਜੀ? ਸਹੀ ਗੱਲ ਹੈ। ਹਾਂ, ਲਾਲੀ ਲਿਛ ਲਿਛ ਕਰਦੀ ਭਾਜੀ, ਲਿਛ ਲਿਛ ਬੜਾ ਬ్రో ਜੋਰਾ ਬ్రో। ਤੇ ਚਾਰ ਵਜੇ ਵਾਲੀ, ਚਾਰ ਵਜੇ ਦੇ ਬਾਅਦ ਚੋਂ ਛੇ ਵਜੇ ਵਾਲੀ ਹੈ, ਦੂਜੀ ਵਾਰ ਨਹੀਂ, ਪੰਜ ਛੇਵੀਂ ਸੱਤਵੀਂ ਵਾਰ ਸਵੇਰ ਦੀ ਚਾਹ ਲਾਉਣ ਲੱਗੇ ਮੁੰਡੇ ਨੂੰ ਮਾਈਆਂ। ਸਾਡਾ ਮਾਨ ਭਾਈ ਜੋਰਾਵਰ ਸਿੰਘ ਮਾਨ, ਫੁੱਫੜ ਹੋਣੀ ਬੈਠੇ ਸਾਰੇ ਹੈ, ਕੁਲਵੀਰ ਭਾਜੀ ਤੇ ਸਾਡੇ ਬਬਲੂ ਭਾਜੀ ਤੇ ਸਾਡੇ ਬਲਵਿੰਦਰ ਭਾਜੀ ਹੈ। ਰੌਣਕਾਂ ਲੱਗੀਆਂ ਪਈਆਂ ਪੂਰੀਆਂ, ਸਮਾਈਲਾਂ ਦੇ ਮੁੰਡਾ ਸਮਾਈਲਾਂ ਗੁਰਮੁਖ ਸਿੰਘ ਸਾਡਾ, ਖੁਸ਼ੀ ਵਾਲਾ ਮਾਹੌਲ ਆ ਪੂਰਾ ਹੈ। ਰੋਕ ਕੇ ਚੱਲ ਪੈਣਾ ਡੀਜੇ ਤੇ ਮਾਈਆਂ ਦੇ ਬਾਅਦ ਚੋਂ ਕੱਢਣੀ ਆ ਜਾਗੋ। ਤੇ ਡੀਜੇ ਲੰਬੜ ਤਿਆਰ ਪਰ ਤਿਆਰ ਆ।
ਤੇ ਮੁੰਡੇ ਦੇ ਭੂਆ ਤੇ ਫੁੱਫੜ ਲੱਗੇ ਲਾਣ ਮਾਈਆਂ, ਭੂਆ ਤੇ ਫੁੱਫੜ। ਲੈ ਵੀ ਮੁੰਡੇ ਦੇ ਭੂਆ ਤੇ ਫੁੱਫੜ ਲਾਣ ਲੱਗਿਆ ਮਾਈਆਂ। ਲੈ ਵੀ ਭੂਆ ਤੇ ਫੁੱਫੜ, ਸਾਡੇ ਭੂਆ ਜੀ ਤੇ ਸਾਡੇ ਫੁੱਫੜ ਜੀ ਲਾਣ ਲੱਗਿਆ ਮਾਈਆਂ। ਲੈ ਵੀ ਮੁੰਡੇ ਦਾ ਚਾਚਾ ਤੇ ਚਾਚੀ ਆ ਗਏ, ਚਾਚਾ ਤੇ ਚਾਚੀ। ਸਾਡਾ ਦਾਰੀ ਚਾਚਾ ਬਹੁਤ ਰੌਣਕੀ ਆ। ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਹੈ, ਵਧੀਆ ਯਾਰ ਗੱਲਬਾਤ। ਕਿਆ ਜ਼ਮਾਨਾ ਆ ਗਿਆ, ਪਹਿਲਾਂ ਦੀਵੇ ਰੱਖ ਕੇ ਬੱਤੀਆਂ ਰੱਖ ਕੇ ਚਲਾ ਦਿੰਦੇ ਸੀਗੇ, ਹੈਂ। ਡਿਜੀਟਲ ਜ਼ਮਾਨਾ, ਬੈਟਰੀ ਨਾਲ ਲਾਈਟਾਂ ਚੱਲਦੀਆਂ। ਗਾਂ ਗਾਂ ਟੈਕਨੋਲੋਜੀ ਐਡਵਾਂਸ ਹੋਈ ਜਾਂਦੀ ਭਾਜੀ ਹਨਾ। ਬਾਕੀ ਬਿੰਨੇ ਬੁੰਨੇ ਚੱਕੋ ਜੀ, ਲਾਓ। ਬਾਕੀ ਜੇ ਦੋ ਤਿੰਨ ਬੈਟਰੀ ਉਹਨਾਂ ਨੇ ਐਕਸਟਰਾ ਦੇ ਦਿੱਤੀਆਂ, ਬੈਟਰੀ ਰੋਜ਼ ਬਹੁਤ ਲਾ ਸਕਦੇ ਆ। ਬਾਕੀ ਡਿਜ਼ਾਈਨ ਬਦਲ ਜਾਂਦੇ, ਦੋ ਤਿੰਨ ਡਿਜ਼ਾਈਨ ਆ ਵਿੱਚ, ਫੰਕਸ਼ਨ ਕਾਫੀ ਹੈ ਇਹ 'ਚ ਵਧੀਆ। ਹੁਣ ਸ਼ਾਵਾ ਬਈ, ਹੁਣ ਜਾਗੋ ਆਈ ਆ, ਢੋਲੀ ਆ ਗਿਆ, ਛੱਡਿਆ ਮੇਰੇ ਵੀਰੋ ਢੋਲੀ। ਲੈ ਵੀ ਬਿਆੰਦਰ ਮੁੰਡਾ ਸਾਡਾ ਹੈ, ਸੰਗ ਦਾ ਬਹੁਤ ਮੁੰਡਾ ਯਾਰ ਸਾਡਾ। ਆ ਜਾ, ਆ ਗਿਆ ਆ ਗਿਆ।
ਹਾਂਜੀ ਹਾਂਜੀ, ਪਾ ਦਿੰਦੇ ਆ ਨਾ।
ਗਰਮ। ਉਹ ਖੜੇ ਗਡੀਰੇ ਵਾਲਿਆ ਤੂੰ ਹੌਲੀ ਹੌਲੀ ਟੋਰ, ਉਹ ਖੜੇ ਗਡੀਰੇ ਵਾਲਿਆ ਤੂੰ ਹੌਲੀ ਹੌਲੀ ਟੋਰ, ਮੇਰੇ ਹਿੱਲਣ ਕਨਾਤਿਆਂ ਵਾਲਿਆ ਮੇਰੇ ਪੈਣ ਕਾਲਜੇ ਹੋ, ਮੇਰਾ ਮਾਹੀ ਗੜਵਾ ਤੇ ਤੂੰ ਗੜਵੇ ਢੋਲ, ਮੇਰਾ ਮਾਹੀ ਗੜਵਾ ਤੇ ਤੂੰ ਗੜਵੇ ਢੋਲ।
ਸ਼ਾਇਦ ਔਰਗੈਂਜ਼ਾ ਜੀ ਆ, ਵਧੀਆ ਮੈਂ ਕਹੀ ਦੂਜੀ ਤਰ੍ਹਾਂ ਦਾ ਤੂੰ ਪੇਜ ਦੇ ਥੱਲੇ।
ਓਏ ਨੀ ਬੀਬੀ ਬੁਲਾਇਆ ਨੀ ਤੇ ਸੱਜ ਵੀ ਉਹ ਭੰਨਿਆ, ਓਏ ਨੀ ਬੀਬੀ ਬੁਲਾਇਆ ਨੀ ਤੇ ਸੱਜ ਵੀ ਉਹ ਭੰਨਿਆ, ਨਾਲ ਬਿੱਲਿਆ ਰੂਨੀ ਮੈਨੂੰ ਦੱਸ ਜਾਵੇ ਨੇ ਕਿਹੜੀ ਬਿੱਲੀ ਰੂਨੀ ਮੈਨੂੰ ਦੱਸ ਜਾਵੇ ਨੇ। ਉਹ ਨੱਚਣ ਵਾਲੇ ਦੀ ਹੱਡੀ ਨੀ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਰਹਿੰਦਾ, ਨੱਚ ਦੇ ਵਿੱਚ ਦੋ ਨਗੋਲੀ ਮੈਂ ਪਾਵਾਂ, ਨੱਚ ਦੇ ਵਿੱਚ ਦੋ ਨਗੋਲੀ ਮੈਂ ਪਾਵਾਂ। ਉਹ ਦੂਜਾ ਹੇਠ ਮੋਢਾ ਮੋਢੇ ਤੇ ਦੇ ਨਾਲ ਨੀ, ਉਹ ਪੱਗ ਬੰਨਦਾ ਜੇ ਉਹਨੂੰ ਮੋਢ ਵਾਲੀ ਨੀ, ਉਹ ਜਿਹਦੀ ਪੱਚੀਆਂ ਪਿੰਡਾਂ ਦੀ ਸਰਦਾਰਨੀ, ਬਣਾ ਲਿਓ ਜੋ ਮੇਰੇ ਨਾਲ ਯਾਰੀ।
ਇਹ ਢੋਲੀ ਨੂੰ ਬੰਦ ਕਰਾ ਕੇ ਲਾ ਲਾ।
ਕਹਿੰਦੇ ਵਿੱਚ ਵੀ ਸਕੂਟੀ ਉਹਨੂੰ ਮਾਰਦਾ, ਕਹਿੰਦੇ ਵਿੱਚ ਵੀ ਸਕੂਟੀ ਉਹਨੂੰ ਮਾਰਦਾ, ਪਰਾ ਚ ਥਾਣੇਦਾਰ ਬੋਲਦਾ, ਹੁਣ ਬੋਲਦੀ ਰਕਨ ਤੈਨੂੰ ਬੋਲਦੀ ਪੀਲੇ ਮਿੱਟੀ ਦਾ ਫੇਰ ਤੇ ਉਹ ਪੋਚਾ ਨਾਨਕਿਆਂ ਦਾ। ਗਿਆ ਸੀ ਖੱਟ ਕੇ ਲਿਆਉਂਦੀ ਲਾਚੀ, ਭੰਗੜਾ ਤਾਂ ਜੱਚਦਾ ਜੇ ਨਜ਼ਰ ਮੰਗੇ ਦੀ ਚਾਚੀ, ਭੰਗੜਾ ਤਾਂ ਜੱਚਦਾ ਜੇ ਨਜ਼ਰ ਮੰਗੇ ਦੀ ਚਾਚੀ। ਬੱਲੇ ਹੋ ਵਾਰੀ ਵਾਰੀ ਬਾਰਸੀ ਖੱਟਣੇ ਗਿਆ ਸੀ, ਖੱਟ ਕੇ ਲਿਆਉਂਦੇ ਲਾਚੀ ਹੁਣ ਮੁੰਡਿਆ ਬੱਲੇ ਹੋ ਗੁੜ ਨਾਲ ਇਸ਼ਕੇ ਵਗਾ ਹੋਏ। ਉਹ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ, ਉਹ ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ, ਉਹ ਵਿਆਹ ਕੇ ਲਿਆਉਂਦੇ ਪਾਈਆ, ਸੁਣ ਲੈ ਵਿੱਚ ਨਿੰਦਰੇ ਉਹ ਕੇ ਆਏ ਕੀ ਕੁਝ ਲਿਆਏ ਨੇ ਵੇ, ਕੀ ਕੁਝ ਲਿਆਏ ਨੇ? ਉਹ ਲਿਆਏ ਨੇ ਛਾਪਾ ਛੱਲੇ, ਉਹ ਵਿੱਚ ਵੇੜੇ ਦੇ ਫੌਜੀ ਬੱਲੇ ਬੱਲੇ।
ਸਾਡਾ ਜੀਤਾ ਬਾਈ ਆ ਗਿਆ, ਸਾਡਾ ਤਰਨਵੀਰ ਬਰੋ, ਸਾਡੇ ਕਲਾਸਮੇਟ ਆ ਦੋਨੇ, ਦੋਨੇ ਭਰਾ ਗੁਰਮੁਖਾਂ ਦੇ ਵਿਆਹ ਤੇ ਪਹੁੰਚੇ ਆ। ਨਾਲ ਤਾਂ ਜਾਣਦਾ ਹੀ ਆ ਸਾਡਾ ਡਮਰੂ ਨੂੰ, ਸੈਣੀ ਹਰਕਿਰਤ।
ਹੋ ਕਾਲੀ ਐਨਕ ਨਾ ਲਾਈਆਂ ਅੱਖਾਂ ਐਨਕ ਨੀ ਤੇਰੀ ਆਪਣਾ ਚਾਹੁੰਦੇ ਲੱਖਾਂ ਨੀ ਅੱਖਾਂ ਕਿਉਂ ਛੁਪਾਉਣੀ ਹੋ ਤੇਰੀਆਂ ਗੱਲਾਂ ਗੱਲਾਂ ਵਿੱਚ ਟੋਏ ਨੀ ਮੁੰਡੇ ਵੇਖ।
ਲੈ ਬਈ ਗੁਰਮੁਖ ਸਿੰਘ ਸਾਡਾ ਬਿਆੰਦੜ ਮੁੰਡਾ ਆ ਕੇ ਬਹਿ ਗਿਆ ਨਾਲ ਹੈ। ਡੀਜੇ ਤੇ ਭੰਗੜਾ ਪਾ ਕੇ ਥੱਕ ਗਏ। ਲੈ ਬਈ ਪ੍ਰਸ਼ਾਦਾ ਪਾਣੀ ਛਕ ਲਿਆ ਸਾਰੇ ਭਰਾਵਾਂ ਨੇ, ਹੈਂ। ਲਵਲੀ ਭਰਾ, ਜੀਤਾ ਭਰਾ, ਹਰਕਿਰਤ ਭਰਾ। ਚਿੱਲ ਹੋਇਆ ਪੂਰਾ, ਚਿੱਲ ਚਿੱਲ ਹੋਇਆ ਚਿੱਲ।
ਸਿੱਖਿਆ ਗੀਤਾਂ ਤੋਂ ਕਿਤਾਬਾਂ ਵਿੱਚੋਂ ਪੜ੍ਹਿਆ ਨੀ, ਤੇ ਲੱਤਾਂ ਕੱਢੇ ਸਾਡੇ ਸਿਰੋਂ ਚੜ੍ਹਿਆ ਨੀ। ਬਾਟਮ ਤੋਂ ਕੰਮ ਲਹੂ ਟੁੱਟੀ ਛੱਡੇ ਸਭ ਦੋਗਲੇ ਤੇ ਹਾਰਾਂ ਨਾਲ ਯਾਰੀ ਪੈ ਗਈ। ਅੱਜ ਕੱਲ੍ਹ ਛੋਟਾ ਤੇ ਕਲ ਭੂਤ ਹੀ ਕਰਾਉਂਦੀ ਸਾਡੀ ਗੱਲ ਤੇ ਜਵਾਬ।
ਤੁਪਕਾ ਤੁਪਕਾ ਨੌਕਰ ਬੀਤੀ, ਤੁਪਕਾ ਤੁਪਕਾ ਮੈਂ ਬੀਤੀ ਬੜੇ ਮੈਂ ਚੜ ਗਈ, ਮੈਂ ਚੜ ਗਈ ਓਏ, ਮੈਂ ਚੜ ਗਈ।
ਲੈ ਵੇ ਬਾਬਿਓ, ਫਾਈਨਲੀ ਘਰ ਨੂੰ ਚੱਲੇ ਆ ਵਾਪਸ। ਉੱਥੇ ਘਰ ਦੇ ਦਾ ਜਾਣ ਨਹੀਂ ਦਿੰਦੇ ਸੀ ਗੁਰਮੁਖ ਹੁਣੀ, ਧੱਕੇ ਨਾਲ ਨਿਕਲ ਨਿਕਲ ਕੇ ਆਏ ਬਹਾਨੇ ਮਾਰ ਕੇ, ਕਿਉਂਕਿ ਬਾਰਾਂ ਵੱਜਣ ਲੱਗੇ ਆ। ਅਸੀਂ ਗੱਡੀ ਨੂੰ ਜਾ ਕੇ ਹਲੇ ਫੁੱਲ ਲਾਣੇ ਆ। ਕੱਲ੍ਹ ਤੋਂ ਆਈ ਸੀ ਮਾੜੀ ਮੋਟੀ, ਹੁਣ ਫੇਰ ਘਰ ਜਾ ਕੇ ਪਾਣੀ ਮਾਰਨਾ ਪੈਣਾ, ਲਿਬੜ ਗਈ ਨਾ। ਤੇ ਫਿਰ ਜਾ ਕੇ ਫੁੱਲ ਫੁੱਲ ਲਾਣੇ, ਰਾਤ ਨੂੰ ਦੋ ਵੱਜ ਜਾਣੇ। ਸਵੇਰ ਨੂੰ ਫੇਰ ਸਾਜਰੇ ਆਨੰਦ ਕਾਰਜ ਕਰਾਉਣ ਜਾਣੇ ਆ, ਸਾਜਰੇ ਨਿਕਲਣਾ ਆ। ਤਾਂ ਬਹੁਤ ਯਾਰ ਇੰਜੋਏ ਕੀਤਾ ਨਾ ਬਾਬਿਓ। ਤੇ ਡੀਜੇ ਤੇ ਬਹੁਤ ਲੰਬੇ ਲੰਬੇ ਸ਼ਾਟ ਮੇਰੇ ਤੋਂ ਲੈ ਹੋ ਗਏ, ਪਰ ਆਪਾਂ ਇੰਨਾ ਟਾਈਮ ਨਾ ਇੰਨਾ ਚਲਾ ਨਹੀਂ ਸਕਦੇ। ਬਹੁਤ ਵਧੀਆ ਭੰਗੜਾ ਪਾਇਆ ਸਾਰੇ ਭਰਾਵਾਂ ਤੇ ਭੈਣਾਂ ਨੇ, ਭਾਬੀਆਂ ਨੇ, ਮਾਵਾਂ ਨੇ ਨਾ, ਵਧੀਆ ਭੰਗੜਾ, ਵਧੀਆ ਇੰਜੋਇਮੈਂਟ ਕੀਤਾ। ਬਟ ਮੈਂ ਇੰਨੇ ਪਾ ਨਹੀਂ ਸਕਦਾ ਕਿਉਂਕਿ ਕਾਪੀਰਾਈਟ ਕਲੇਮ ਆ ਜਾਣਾ। ਤੇ ਅੱਜ ਇੱਕ ਲਾਈਵ ਕੀਤਾ ਸੀ ਮੈਂ, ਉਹ 'ਚ ਯਾਰ Song ਦਾ ਕਲੇਮ ਆ ਗਿਆ, ਉਹ ਮੈਨੂੰ ਪ੍ਰਾਈਵੇਟ ਕਰਨਾ ਪੈ ਗਿਆ ਲਾਈਵ। ਤੇ ਬਾਕੀ ਸ- ਹੁਣ ਮਿਲਦੇ ਆ ਕਿਸੇ ਨੈਕਸਟ vlog 'ਚ ਖਰੇ ਜਿਹੇ ਕੰਟੈਂਟ ਦੇ ਨਾਲ, ਤੇ ਆਹੀ ਵਿਆਹ ਦੇ ਕੰਟੈਂਟ ਨਾਲ। ਹਾਲੇ ਦੋ ਤਿੰਨ vlog ਆਣੇ ਵਿਆਹ ਦੇ ਬਾਬਿਓ। ਤੇ ਮੇਰਾ ਭਰਾ ਯਾਰ ਵਧੀਆ ਇਸ vlog ਨੂੰ ਵੀ ਪਿਆਰ ਦਿਓ ਹਨਾ, ਪਹਿਲਾਂ ਵਾਂਗ ਜਿੱਦਾਂ ਪਹਿਲਾਂ ਦਿੰਦੇ ਸਾਰੇ ਭਰਾ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੀ ਜਾਓ। ਚਾਰ ਚਾਰ ਪੰਜ ਪੰਜ ਕਮੈਂਟ ਕਰ ਦਿਆ ਕਰੋ ਮੇਰੇ ਭਰਾ ਜਿਹੜੇ ਦਿਲੋਂ ਪਿਆਰ ਕਰਦੇ, ਉਹਨਾਂ ਆਪਣਾ ਪਿਆਰ ਹੋਰ ਵੱਧਦਾ ਆ ਨਾ, ਤੇ ਨਾਲੇ ਵੀਡੀਓ ਵੀ ਰੈਕੋਮੈਂਡ ਚੱਲ ਜਾਂਦੀ ਆ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਚਾਰ ਚਾਰ ਪੰਜ ਪੰਜ ਪੰਜ, ਜੇ ਵਧੀਆ ਲੱਗਦੇ ਹੁੰਦੇ ਗਰੁੱਪਾਂ 'ਚ ਸ਼ੇਅਰ ਵੀ ਕਰ ਦਿਆ ਕਰੋ। ਕਰਤੀ ਹੈ ਕੰਪਲੀਟ ਰਾਣੀ, ਤੇ ਬਹੁਤੇ ਨੀ ਲਾਏ ਕਿਉਂਕਿ ਯਾਰ ਥੋੜ੍ਹੇ ਜਿਹੇ ਲੱਗੇ ਉਹ ਜੈਨੂਅਨ ਜਿਹੇ ਲੱਗਦੇ, ਜ਼ਿਆਦਾ ਫਿਰ ਓਵਰ ਜਿਹੀ ਲੱਗਦੀ ਆ। ਬਾਕੀ ਰਿਵਾਜ ਦੇ ਹਿਸਾਬ ਨਾਲ ਸਹੀ ਆ। ਮੈਂ ਪਹਿਲਾਂ ਵੀ ਡੋਰੀਆਂ ਲਾਉਣਾ, ਘੱਟੇ ਲਾ ਲਾਉਣਾ, ਅੱਜ ਤਾਂ ਫੇਰ ਜ਼ਿਆਦਾ ਲਾ ਦਿੱਤੇ ਅੱਗੇ ਨਾਲੋਂ। ਅੱਗੇ ਤਾਂ ਮੈਂ ਬਸ ਮੋਹਰੀ ਤੱਕ ਹੀ ਤਿੰਨ, ਦੋ ਪਿੱਛੇ, ਪਿੱਛੇ ਫੈਂਟਰ ਤੇ ਕੋਈ ਵੀ ਨਹੀਂ, ਉਹ ਪੰਜ ਫਿਰ ਇੱਧਰ ਹੁੰਦੇ, ਪੰਜ ਉੱਧਰ। ਹਾਂਜੀ ਬਾਬਿਓ, ਫਾਈਨਲੀ ਡੇਢ ਵੱਜ ਗਿਆ ਪੌਣੇ ਦੋ ਹੋ ਗਏ, ਡੇਢ ਨਾਲ ਵੀ ਨਾ ਹੁਣ ਫੁੱਲ ਲਾ ਕੇ ਹਟਿਆ, ਕਿਉਂਕਿ ਸਵੇਰ ਨੂੰ ਜਾਣਾ ਹੈ ਸਾਜਰੇ। ਮੈਂ ਕਿਹਾ ਸੈਲਫ ਮਾਰਾਂਗੇ, ਇੱਦਾਂ ਰਾਣੀ ਰਹਿ ਜਾਂਗੇ, ਕਿਉਂਕਿ ਭੂਆ ਕੇ ਲੜਕੇ ਕੀ ਸ਼ਾਦੀ ਹੈ, ਆਪਕੋ ਪਤਾ ਹੀ ਆ, ਬਲੌਗ ਦੇਖ ਰਹੇ ਹੋ। ਤੇ ਬਾਕੀ ਦੱਸਿਓ ਯਾਰ ਕਿਵੇਂ ਦੀ ਆਈ ਹੈ ਲੁੱਕ ਛਿਆਨਵੇਂ ਪੰਤਾਲੀ ਦੀ, ਘੈਂਟ ਲੱਗਦੀ ਰਾਣੀ ਸੁੰਦਰਾ ਹਨਾ। ਗੱਲਬਾਤ ਯੈਸਾ ਬਾਈ ਦੀ ਚੁਆਇਸ ਸੀਗੀ, ਕਹਿੰਦਾ ਛਿਆਨਵੇਂ ਪੰਤਾਲੀ 'ਚ ਜਾਣਾ। ਮੈਂ ਕਿਹਾ ਫੋਰਚੂਨਰ ਹੈਗੀ, ਉਹਨੂੰ ਲਵਾ ਦਿੰਦੇ ਫੁੱਲ। ਕਹਿੰਦਾ ਨਹੀਂ, ਇਹ ਵੀ ਫੋਰਚੂਨਰ ਹੀ ਹੈ, ਇਹ 'ਚ ਜਾਣਾ ਹੈ। ਬਾਕੀ ਸਿਰਾ ਮਾਹੌਲ ਆ, ਦੱਸਿਓ ਯਾਰ ਕਿਵੇਂ ਦੀ ਲੱਗੀ ਲੁੱਕ ਗੱਡੀ ਦੀ। ਬਾਕੀ ਸਵੇਰੇ ਚੈੱਕ ਕਰਾਉਣਾ, ਰਾਤ ਹੋ ਗਈ, ਹਨੇਰਾ ਹੋ ਗਿਆ, ਦੋ ਵੱਜਣ ਲੱਗੇ ਆ, ਟਟੀਰੀਆਂ ਬੋਲਦੀਆਂ। ਹੋਰ ਦੋ ਘੰਟੇ ਤੱਕ ਪਾਰਟੀ ਦਾ ਆਪਣਾ, ਲੋਕਾਂ ਨੇ ਉੱਠ ਖੜ੍ਹਨਾ, ਆਪਾਂ ਸੁੱਤੇ ਪਏ ਹੋਣਾ, ਆਪਾਂ ਨਹੀਂ ਸੌਣਾ ਉਸ ਟਾਈਮ। ਅਤੇ ਬਾਕੀ ਮਿਲਦੇ ਹਾਂ ਕੱਲ੍ਹ ਵਾਲੇ ਪਰਸੋਂ ਵਾਲੇ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਅਤੇ ਜਦ ਤੱਕ ਮੇਰਾ ਭਰਾ ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ subscribe, ਵੀਡੀਓ ਕਰਿਓ ਲਾਈਕ ਅਤੇ ਸੋਹਣਾ ਜਿਹਾ ਛੱਡਿਓ ਕਮੈਂਟ। ਪੰਜ ਪੰਜ ਛੇ ਛੇ ਕਮੈਂਟ ਛੱਡ ਦਿਆ ਕਰੋ, ਉਹਨਾਂ ਆਪਣਾ ਪਿਆਰ ਵੱਧਦਾ, ਨਾਲੇ ਵੀਡੀਓ ਵੀ ਰੈਕਮੈਂਡ 'ਚ ਜਾਂਦੀ ਤੁਹਾਡੇ ਭਰਾ ਦੀ। ਅਤੇ ਬਾਕੀ ਲਵ you ਬਾਬਿਓ, ਸਤਿ ਸ੍ਰੀ ਅਕਾਲ।